ਦਹੀਂ ਵਾਲੇ ਗੋਲ ਗੱਪੇ।
ਉਹ ਛੋਰ ਨੂੰ ਖਾ ਲੈਂਦੇ ਆ, ਕਿਉਂ ਤੂੰ ਰੱਜੀ ਨਹੀਂ?
ਫਿਰ ਕੀ ਹੋ ਗਿਆ, ਮੇਰੀ ਮਾਂ ਆ।
ਫੇਰ ਉਹਨੂੰ ਫੜਾ ਦੇ plate.
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੇਰੀ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਤੇ ਰਾਤੀ ਅਸੀਂ ਆਏ ਬਠਿੰਡਿਓਂ 10:30 ਵਜੇ, 10:30 ਵੱਜ ਗਏ ਸੀ। ਹੁਣ ਅਸੀਂ ਅੱਜ ਚੱਲੇ ਹਾਂ ਮੋਹਾਲੀ। ਮੋਹਾਲੀ ਮੇਰਾ ਪੋਡਕਾਸਟ ਆ।
ਲਓ ਜੀ, ਇਹ ਚੱਲੀ ਆ ਮੋਹਾਲੀ ਆਪਣੇ ਪੋਡਕਾਸਟ ਦੇ ਲਈ। ਦੇਖੋ ਹੁਣ ਪੋਡਕਾਸਟ ਦੇ ਵਿੱਚ ਕੀ ਕੀ ਰੰਗ ਲਾਉਂਦੀ ਆ ਇਹ। ਮੈਨੂੰ ਤਾਂ ਲੱਗਦਾ ਇਹ ਉਹੀ ਆਪਦਾ ਪੁਰਾਣਾ ਕੰਮ ਚਲਾਊਗੀ ਵੀ ਵੀਰੇ ਮੈਨੂੰ ਪੈਸੇ ਪਾ ਦਿਓ, ਮੈਨੂੰ ਪੈਸੇ ਪਾ ਦਿਓ। ਇਹਨੇ ਬਸ ਪੈਸੇ ਹੀ ਮੰਗਵਾਉਣੇ ਆ, ਹੋਰ ਤਾਂ ਕੁਛ ਨਹੀਂ ਕਰਨਾ ਇਹਨੇ। ਜਦੋਂ ਪਿੱਛੇ ਇਹਨੇ ਇੱਕ ਵਾਰ ਪੋਡਕਾਸਟ ਕੀਤਾ ਸੀਗਾ, ਉਦੋਂ ਵੀ ਇਹਨੇ ਇਹੀ ਕੰਮ ਕੀਤਾ ਸੀ। ਉਦੋਂ ਵੀ ਇਹਨੇ ਆਪਦੇ ਗਰੀਬੀ ਕਾਰਡ ਖੇਡਿਆ ਸੀਗਾ ਅਤੇ ਹੈਲਪ ਮੰਗੀ ਸੀਗੀ ਅਤੇ ਬਹੁਤ ਜਣਿਆਂ ਨੇ ਇਹਨੂੰ ਪੈਸੇ ਪਾਏ ਸੀ ਅਤੇ ਫਿਰ ਇਹ ਪੈਸੇ ਲੈ ਕੇ ਸਾਰਿਆਂ ਨੂੰ ਬਲੋਕ ਕਰ ਦਿੰਦੀ ਸੀ।
ਇੱਧਰ ਆਪਣੀ ਪਨੀਰ ਵਾਲੀ ਪਰੌਂਠੀਆਂ ਬਣ ਰਹੀਆਂ ਨੇ, ਅਸੀਂ ਨਾਲ ਲਿਜਾਣੀਆਂ ਨੇ। ਜਾਣਾ ਵਾ 9 ਵਜੇ ਮੋਹਾਲੀ।
ਇਹ ਬਚਾਉਂਦੀ ਆਪਦੇ ਜਾਣੇ ਪੈਸੇ ਵੀ ਥਾਂ ਥਾਂ ਰੁਕ ਕੇ ਕੁਛ ਖਾਣਾ ਨਾ ਪਊਗਾ, ਮੈਂ ਪਰੌਂਠੇ ਘਰੋਂ ਹੀ ਬਣਾ ਕੇ ਲੈ ਜਾਂਦੀ ਹਾਂ। ਪਰ ਇਹ ਤਾਂ ਸਾਰਿਆਂ ਨੂੰ ਪਤਾ ਵੀ ਤੂੰ ਹੈਗੀ ਖਾਣ ਸੂਰੀ ਆ। ਤੂੰ ਹਰੇਕ ਢਾਬੇ 'ਤੇ, ਨਿੱਕਾ ਹੋਵੇ ਵੱਡਾ ਹੋਵੇ, ਹਰੇਕ ਰੈਸਟੋਰੈਂਟ 'ਤੇ ਰੁਕੇਂਗੀ ਹੀ। ਇੱਥੋਂ ਤੱਕ ਤੂੰ ਰੇਹੜੀਆਂ ਵੀ ਨਹੀਂ ਛੱਡਣੀਆਂ, ਹਰੇਕ ਥਾਂ 'ਤੇ ਰੁਕ ਕੇ ਖਾਏਂਗੀ ਪੀਏਂਗੀ। ਉਹ ਤਾਂ ਪਤਾ ਹੀ ਹੈ ਸਾਰਿਆਂ ਨੂੰ, ਤੂੰ ਸਿਰੇ ਦੀ ਖਾਣ ਸੂਰੀ ਆ।
ਗਾਇਸ ਨੇ ਮੈਂ ਹੋ ਗਈ ਆ ਰੈਡੀ ਤੇ ਇੱਧਰ ਹੋ ਰਿਹਾ ਹਜੇ ਇਹਨਾਂ ਨੇ ਸਾਫਾ ਬੰਨਣਾ ਆ ਤੇ ਆਪਾਂ ਹੋ ਗਏ ਆ ਰੈਡੀ ਤੇ ਆਪਾਂ ਜਾਣ ਲਈ ਤਿਆਰ ਆ। ਤੇ ਪੱਗ ਸੌਰੀ, ਪੱਗ ਬੰਨਣੀ।
ਪੱਗ ਬੰਨਣੀ ਹੈ ਸਾਫ। ਤੇ ਰੋਟੀ ਉਹਦੇ 'ਚ ਪਾ ਲੈਂਦੀ ਸਮਾਨ।
ਹੈਂ?
ਉਹਦੇ 'ਚ ਪਾ ਲੈਂਦੀ ਸਮਾਨ।
ਕਿਹਦੇ ਪ੍ਰਗਟ ਹੋ ਗਿਆ ਰੈਡੀ। ਇਹ ਰਾਮ ਲੱਗੇ ਆ ਜੁੱਤੀ, ਮੇਰੇ ਕੋਲ ਜੁੱਤੀ ਹੈ ਨਹੀਂ ਸੀ, ਚੱਪਲਾਂ ਪਾ ਕੇ ਆਈ ਆ ਮੈਂ। ਜੁੱਤੀ ਲੈਣੇ ਆ ਤੇ ਦੁਕਾਨ ਚ ਆ ਗਏ ਆਪਾਂ, ਜੁੱਤੀਆਂ ਵਾਲੀ ਸ਼ਾਪ।
ਲਓ ਜੀ, ਇੰਨਾ ਪੈਸਾ ਬਾਂਦਰ ਨੂੰ YouTube ਤੋਂ ਤੇ ਹਜੇ ਇਹਦੇ ਕੋਲ ਜੁੱਤੀ ਜੋੜਾ ਹੀ ਹੈ ਨਹੀਂ ਗਾ, ਜੁੱਤੀ ਜੋੜੇ ਦੀ ਘਾਟ ਹੋਈ ਪਈ ਹੈ। ਤੂੰ ਐਂ ਕਰ ਭੈਣੇ, ਤੂੰ ਇੱਕ ਵੀਡੀਓ ਬਣਾ ਕੇ ਪਾ ਦੇ ਇੰਸਟਾਗ੍ਰਾਮ 'ਤੇ ਰੀਲ ਵੀ ਮੈਨੂੰ ਪੈਸੇ ਭੇਜ ਦਿਓ, ਮੇਰੇ ਕੋਲ ਜੁੱਤੀ ਜੋੜਾ ਹੈ ਨਹੀਂ ਗਾ ਤੇ ਮੈਂ ਜੁੱਤੀ ਜੋੜਾ ਲੈਣਾ, ਤੇ ਤੈਨੂੰ ਪੈਸੇ ਭੇਜ ਦੇਣਗੇ। ਜਦੋਂ ਲੋਕਾਂ ਨੇ ਤੈਨੂੰ ਪੈਸੇ ਭੇਜਤੇ ਤੇ ਫਿਰ ਤੂੰ ਸਾਰਿਆਂ ਨੂੰ ਬਲੋਕ ਕਰ ਦੀ।
ਇਹ ਤਾਂ ਲੱਗਦੀ ਆ। ਹਾਂ, ਸਾਈਜ਼ ਠੀਕ। ਗਾਇਸ ਵੀਰੇ, ਮੈਂ ਚੱਪਲ ਲੈਣ ਲੱਗੀ ਆ। ਆ ਦੇਖੋ ਚੱਪਲ।
ਚਲੋ ਮੁੱਦ ਗਈ ਆਪਣਾ ਸ਼ਹਿਰ ਆ। ਇਹ ਨਹੀਂ, ਇਹ ਤਾਂ ਰਹਿਣ ਦੇ।
ਇਹ ਨਹੀਂ ਆ।
ਇਹ ਵੱਧਰ ਵਾਲੀ ਚਾਹੀਦੀ ਹੈ ਹੋਰ।
ਆ ਠੀਕ ਆ ਗਾਇਸ ਵੀਰੇ, ਇੱਕ ਆ ਦੇਖੋ।
ਆਹ ਸੋਹਣੀ ਅੰਮੀ ਪਰਲੀ।
ਪਰਲੀ ਦਾ।
ਮੈਚ ਕਰਦੀ। ਮੈਨੂੰ ਆਹ ਮੈਚ ਕਰਦੀ ਆ ਮੰਮਾ।
ਇਹ ਤਾਂ ਹੈਗੀ ਮੇਰੇ ਕੋਲ, ਇਹ ਨਹੀਂ।
ਮੰਮਾ।
ਆਹ ਵਾਲੀ ਦੇਖੋ।
ਨਹੀਂ, ਪੂਰੀ ਹੋਰ
ਨਹੀਂ, ਮੈਨੂੰ ਸੋਹਣੀ ਲੱਗੀ।
ਪਾ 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 ਕੇ ਵੇਖੀ, ਪਾ ਕੇ ਬਸ ਠੀਕ ਹੈ, ਚੱਕ ਦੇ।
ਦੁਕਾਨ 'ਚ ਤਾਂ ਵੜੀ ਸੀਗੀ ਜੁੱਤੀ ਲੈਣ ਤੇ ਖਰੀਦਣ ਬਹਿ ਗਈ ਚੱਪਲਾਂ। ਚੱਪਲਾਂ ਤਾਂ ਤੇਰੇ ਪਹਿਲਾਂ ਹੀ ਪਾਈਆਂ ਵੀਆਂ, ਉਹੀ ਪਾ ਕੇ ਤੁਰ ਜਾਂਦੀ ਮੋਹਾਲੀ ਤੋਂ। ਨਾਲੇ ਪਤਾ ਲੱਗ ਜਾਂਦਾ ਸਾਰਿਆਂ ਨੂੰ ਵੀ ਤੂੰ ਗਰੀਬ ਆ, ਲੋਕੀ ਤੈਨੂੰ ਪੈਸੇ ਦੇ ਦਿੰਦੇ ਥੋੜ੍ਹੇ ਬਹੁਤ।
ਜੁੱਤੀ ਸੋਹਣੀ ਲੱਗੀ ਮੈਨੂੰ।
ਜੁੱਤੀ ਨਹੀਂ, ਚੱਪਲਾਂ ਕਹਿੰਦੇ ਇਹਨੂੰ, ਸਲੀਪਰ।
ਗਾਇਸ, ਆਪਾਂ ਗਏ
ਆਹ ਬੜੀ ਗੰਦੀ ਆਦਤ ਹੈ ਇਹਦੀ ਵੀ ਤੂੰ ਜਿਹੜਾ ਖਾਣਾ ਪੀਣਾ ਆਪਦਾ ਪਹਿਲਾਂ ਉਹ ਖਾ ਪੀ ਲੈ ਤੇ ਬਾਅਦ 'ਚ ਆਪਦਾ ਵਲੌਗ ਕੰਟੀਨਿਊ ਕਰ ਲਈਂ। ਪਰ ਨਹੀਂ, ਇਹਨੇ ਤਾਂ ਆਪਦਾ ਖਾਣਾ ਪੀਣਾ ਜ਼ਰੂਰੀ ਦਿਖਾਉਣਾ ਹੁੰਦਾ ਵਿੱਚ ਮੈਂ ਕਿਹੜੇ ਢੰਗ ਨਾਲ ਖਾਂਦੀ ਪੀਂਦੀ ਹਾਂ।
ਆ ਮੰਜਾ, ਮੰਜੇ ਬੜੇ ਵੱਡੇ ਆ। ਮੈਂ ਕਿਹਾ ਫੜਿਓ, ਮੇਰੀ ਵੀਡੀਓ ਬਣਾਇਓ, ਮੈਂ ਮੰਜੇ ਤੇ ਜਾ ਕੇ ਲਾਮਲੇਟ ਹੋ ਜਾਣਾ। ਗਾਇਸ ਵੀਰੇ, ਮੈਂ ਥੱਕ ਗਈ ਤੇ ਆ ਪੈ ਗਈ ਮੰਜੇ ਤੇ। ਗਾਇਸ ਵੀਰੇ, ਮੈਂ ਦੇਖੋ ਕਿਵੇਂ ਡਿੱਗੀ।
ਇਹਨੂੰ ਕਹਿੰਦੇ ਆ ਆਪਦੀ ਬੇਇੱਜ਼ਤੀ ਆਪ ਕਰਵਾਉਣੀ, ਵੀ ਜੇ ਤੂੰ ਉਸ ਮੰਜੇ ਤੇ ਬਹਿਣਾ ਹੀ ਹੈ ਤੇ ਢੰਗ ਨਾਲ ਬਹਿ ਖਾਂ। ਇੰਨਾ ਤਾਂ ਸਿੱਧਰੇ ਜਿਹੇ ਹੁੰਦੇ ਆ ਜਿਹੜੇ ਆਪਾਂ ਕਹਿ ਦਿੰਦੇ ਸਿੱਧਰੇ ਆ, ਉਹਨਾਂ ਨੂੰ ਵੀ ਪਤਾ ਵੀ ਕਿਵੇਂ ਬੈਠੀਦਾ ਉੱਠੀਦਾ ਹੁੰਦਾ।
ਤੇ ਉੱਠਿਆ ਵੀ ਨਹੀਂ ਜਾਂਦਾ ਹੁਣ ਮੰਜੇ ਤੋਂ, ਮੋਟੇ ਸਰੀਰ ਤੋਂ ਤੇ।
ਜੇ ਤੂੰ ਘੱਟ ਖਾਏਂ, ਹਰੇਕ ਚੀਜ਼ ਤੇ ਨਾ ਡਿੱਗੇ, ਤੇ ਫਿਰ ਤੂੰ ਮੋਟੀ ਨਾ ਹੋਵੇ। ਆਪਦੀ ਡਾਈਟ ਮੇਨਟੇਨ ਕਰੇ ਤੇ ਤੂੰ ਵਧੀਆ, ਤੂੰ ਫਿੱਟ ਰਵੇਂ, ਸਰੀਰ ਵਧੀਆ ਰਵੇ ਤੇਰਾ। ਨਾਲੇ ਜੇ ਇਹੀ ਗੱਲ ਰੋਸਟਰਾਂ ਨੇ ਆਖੀ ਹੁੰਦੀ ਨਾ ਵੀ ਇਹ ਮੋਟੀ ਹੈ, ਅਸੀਂ ਕਿਹਾ ਹੁੰਦਾ, ਫਿਰ ਇਹਨੇ ਇਸ਼ੂ ਬਣਾ ਲੈਣਾ ਇਸੇ ਗੱਲ ਦਾ ਵੀ ਹਾਂ, ਇਹਨਾਂ ਨੇ ਮੈਨੂੰ ਮੋਟੀ ਕਿਹਾ। ਹੁਣ ਤਾਂ ਇਹ ਆਪ ਹੀ ਮੰਨ ਗਿਆ ਆਪਦੇ ਮੂੰਹੋਂ ਵੀ ਹਾਂ, ਇਹ ਮੋਟੀ ਹੈ।
बात तो सही है।
ਆ ਗਏ ਆ ਮੋਹਾਲੀ ਤੇ ਦੇਖੋ ਕਿੰਨੀ ਉੱਚੀ ਉੱਚੀ ਬਿਲਡਿੰਗਾਂ ਨੇ। ਗਾਇਸ ਵੀਰੇ, ਤਾਂ ਚੱਕਰ ਆ ਰਹੇ ਦੇਖ ਕੇ, ਪਤਾ ਨਹੀਂ ਉੱਤੇ ਕਿਵੇਂ ਜਾਵਾਂਗੇ।
ਦੇਖੀਂ ਕਿਤੇ ਚੱਕਰ ਖਾ ਕੇ ਡਿੱਗ ਵੀ ਨਾ ਪਈਂ। ਜੇ ਡਿੱਗ ਪਈ ਤਾਂ ਤੇਰੇ ਘਰ ਵਾਲੇ ਤੋਂ ਚੱਕੀ ਵੀ ਨਹੀਂ ਜਾਣੀ, ਇੰਨੀ ਮੋਟੀ ਜੋ ਹੈਗੀ ਆ ਤੂੰ। ਨਾਲੇ ਆਪਦੇ ਘਰ ਵਾਲੇ ਦਾ ਹੱਥ ਫੜ ਕੇ ਰੱਖੀਂ, ਇਹ ਨਾ ਹੋਵੇ ਕਿਤੇ ਵੀ ਮਾੜਾ ਜਿਹਾ ਹਵਾ ਦਾ ਤੇਜ਼ ਬੁੱਲਾ ਆਵੇ ਤੇ ਉਹ ਵਿਚਾਰਾ ਲਿਫਾਫੇ ਵਾਂਗੂ ਉੱਡਦਾ ਫਿਰੇ, ਤਾਂਹ ਠਾਂਹ ਹੁੰਦਾ ਫਿਰੇ। ਕਿਉਂਕਿ ਜੇ ਤੂੰ ਉਹਦਾ ਹੱਥ ਫੜਿਆ ਹੋਊਗਾ ਨਾ, ਤਾਂ ਉਹਨੂੰ ਐਂ ਹੋਊਗਾ, ਹੌਸਲਾ ਤਾਂ ਹੋਊਗਾ ਨਾ ਵੀ ਮੈਂ ਕਿਸੇ ਖੰਭੇ ਦਾ ਹੱਥ ਪਾ ਕੇ ਖੜ੍ਹਾ, ਵੀ ਜਿੰਨਾ ਮਰਜ਼ੀ ਹਨੇਰੀ ਤੂਫਾਨ ਆਈ ਜਾਵੇ, ਡਿੱਗਦਾ ਤਾਂ ਨਹੀਂ ਛੇਤੀ ਇਹ।
ਗਾਇਸ ਵੀਰੇ, ਲਿਫਟ 'ਚ ਜਾਵਾਂਗੇ, ਡਰ ਲੱਗਦਾ।
ਲਿਫਟ ਦਾ ਛੱਡ ਖਹਿੜਾ, ਤੂੰ ਪੌੜੀਆਂ ਰਾਹੀਂ ਜਾ, ਭੋਰਾ ਪਤਲੀ ਤਾਂ ਹੋ ਜਾਏਂਗੀ 10th floor ਤੱਕ ਪਹੁੰਚਦੀ ਪਹੁੰਚਦੀ।
ਇੰਨਾ ਡਰ, ਇੰਨਾ ਡਰ ਤੈਨੂੰ? ਹੂੰ। ਹੂੰ।
ਕਿੰਨਾ ਸੋਹਣਾ।
ਬਾਹਰ ਨੂੰ ਡਰ ਲੱਗਦਾ ਇੱਧਰ ਨੂੰ ਝਾਕਣ ਤੋਂ।
ਕਿੰਨਾ ਸੋਹਣਾ ਹੈ।
ਮੂੰਹ ਤਾਂ ਏਦਾਂ ਲੁਕੋ ਕੇ ਜਾਂਦੀ ਹੈ ਜਿਵੇਂ ਚੋਰੀ ਕਰਨ ਚੱਲੀ ਹੁੰਦੀ ਹੈ ਕਿਸੇ ਦੇ ਘਰੇ।
ਗਾਇਸ ਵੀਰੇ, ਇੰਨਾ ਉੱਚਾ।
ਨਹੀਂ, ਡਰ ਲੱਗਦਾ ਇੱਧਰ ਉੱਧਰ ਨੂੰ?
ਹੋਰ ਉਧਰ ਨੀਚੇ ਦੇਖ ਕੇ ਹੋਰ ਹੀ ਹੁੰਦਾ।
ਹੂੰ, ਨਹੀਂ।
ਗਾਇਸ ਵੀਰੇ, ਆਪਾਂ ਪਹੁੰਚ ਗਏ।
ਜਿੰਨਾ ਇਹ ਉਚਾਈ ਤੋਂ ਡਰਦੀ ਆ, ਓਨਾ ਹੀ ਜੇ ਸਾਰੇ ਵਲੋਗਰ ਰੋਸਟਰਾਂ ਤੋਂ ਡਰਨ ਨਾ ਤੇ ਚੱਜ ਦੇ ਕੰਟੈਂਟ ਪਾਉਣ, ਤਾਂ ਰੋਸਟਰਾਂ ਨੂੰ ਵੀ ਕੋਈ ਵੀਡੀਓ ਨਾ ਮਿਲੇ ਰੋਸਟਿੰਗ ਕਰਨ ਨੂੰ। ਪਰ ਇਹਨਾਂ ਕੋਲ ਚੱਜ ਦੇ ਕੰਟੈਂਟ ਕਿੱਥੇ ਪੈਂਦੇ ਆ।
ये बड़ी अच्छी बात कही आप।
ਇੰਨੀ ਉਚਾਈ। ਗਾਇਸ ਵੀਰੇ, ਦੇਖੋ। ਗਾਇਸ ਵੀਰੇ, ਦੇਖੋ।
ਦੇਖੀ ਕਿਤੇ ਡਰ ਕੇ ਛਾਲ ਹੀ ਨਾ ਮਾਰ ਦੀਏ ਇੱਥੋਂ, ਕਿਤੇ ਤੇਰੇ ਡਰ ਦੇ ਨਾਲ ਦਿਮਾਗ ਹੀ ਚੱਲਣੋਂ ਹਟ ਜੇ ਵੀ ਤੂੰ ਪੌੜੀਆਂ ਰਾਹੀਂ ਜਾਣਾ ਕਿ ਇੱਥੋਂ ਛਾਲ ਮਾਰ ਕੇ ਥੱਲੇ ਜਾਣਾ।
ਹਾਂਜੀ ਗਾਇਸ ਵੀਰੇ, ਗਾਇਸ ਵੀਰੇ, ਅਸੀਂ ਆ ਗਏ ਆ ਖਾਣਾ ਖਾਣ ਤੇ ਤੁਹਾਡਾ ਬਾਈ ਦੇਖੋ ਐਂ ਬੈਠਾ ਦੂਰ ਜਿਵੇਂ ਬਗਾਨੀ ਹੁੰਨੀ ਮੈਂ। ਬੰਦਾ ਕੋਲੇ ਆ ਕੇ ਬਹਿ ਜਾ। ਲੈ, ਲੂਣ ਦੀ ਡੱਬੀ ਚੱਕ ਲਈ ਹੁਣ, ਲੂਣ ਦਾ ਨਹੀਂ।
ਉਹਨੂੰ ਵੀ ਪਤਾ ਵਿਚਾਰੇ ਨੂੰ ਵੀ ਜੇ ਇਹਨੂੰ ਮਾੜਾ ਜਿਹਾ ਕਿਸੇ ਗੱਲ ਦਾ ਗੁੱਸਾ ਆ ਗਿਆ ਤਾਂ ਇਹਨੇ ਇੱਕ ਕੂਹਣੀ ਮਾਰਨੀ ਆ ਤੇ ਇਹਨੇ ਥਾਂ ਤੇ ਰਹਿ ਜਾਣਾ ਵਿਚਾਰੇ ਨੇ।
ਗਾਇਸ ਵੀਰੇ, ਆਪਾਂ ਖਾਣ ਲੱਗੇ ਦਹੀਂ ਭੱਲਾ।
ਮੈਂ ਤਾਂ ਫੈਂਟਾ ਪੀ, ਮੈਂ ਖਾਣੇ ਤਾਂ ਗੋਲ ਗੱਪੇ ਸੀ।
ਜਾ ਭੱਜ ਜਾ ਤੇ ਖਾ ਲਾ।
ਆ ਖਾ ਲਓ।
ਇਹ ਲੈ ਜਾ।
ਯਾਰ, ਢਾਬੇ ਤੋਂ ਰਾਤ ਨੂੰ।
ਹੋਰ ਕੀ?
ਮੈਂ ਖਾਣ ਲੱਗੀ ਹਾਂ ਗੋਲ ਗੱਪੇ।
ਹੁਣ ਕੀ ਖਾ ਕੇ ਹਟੇ ਅੰਦਰ?
ਪਰਦੇਸੀ ਗੋਲ ਗੱਪੇ ਗਾਇਸ, ਪਰਦੇਸੀ ਗੋਲ ਗੱਪੇ। ਹਾਂ।
ਅਸੀਂ ਗੋਲ ਗੱਪੇ ਖਾਣ ਲੱਗੇ।
ਹੁਣੇ ਤਾਂ ਦਹੀਂ ਭੱਲਾ ਖਾ ਕੇ ਹਟੀ ਸੀ ਤੇ ਹੁਣ ਗੋਲ ਗੱਪੇ ਨੂੰ ਵੀ ਚਿੰਬੜ ਗਈ। ਛੱਡ ਦੇ ਭੈਣੇ, ਕੁਛ ਦੂਜਿਆਂ ਵਾਸਤੇ ਵੀ ਛੱਡ ਦੇ, ਸਾਰਾ ਕੁਛ ਤੂੰ ਹੀ ਤਾਂ ਨਹੀਂ ਖਾਣਾ।
ਦਹੀਂ ਵਾਲੇ ਗੋਲ ਗੱਪੇ।
ਉਹ ਛੋਰ ਨੂੰ ਖਾ ਲੈਣ ਦੇ ਆ, ਕਿਉਂ ਤੂੰ ਰੱਜੀ ਨਹੀਂ?
ਫਿਰ ਕੀ ਹੋ ਗਿਆ, ਮੇਰੀ ਮਾਂ ਆ।
ਫੇਰ ਉਹਨੂੰ ਫੜਾ ਦੇ ਪਲੇਟ।
ਢਿੱਡ ਹੀ ਨਹੀਂ ਭਰਿਆ ਤੇਰਾ ਜੀ?
ਸਾਡਾ ਤਾਂ ਨਹੀਂ ਭਰਦਾ।
ਤੜਕੇ ਦੇ 10 ਵਜੇ ਦੇ ਤੁਰੇ ਨਾ, 9 ਵਜੇ ਦੇ ਤੁਰੇ ਵੇ ਆ। ਚੱਲ ਸੋ ਚੱਲ, ਉਹ ਢਾਬੇ ਤੇ, ਆਹ ਢਾਬੇ ਤੇ, ਚੱਲ ਚੰਡੀਗੜ੍ਹ ਢਾਬੇ ਤੇ। ਕੋਈ ਢਾਬਾ ਨਹੀਂ ਛੱਡਿਆ।
ਰੋਸਟਰਾਂ ਨੇ ਤਾਂ ਰੋਸਟ ਕਰਨਾ ਹੀ ਆ, ਇੱਥੇ ਤਾਂ ਘਰ ਵਾਲਾ ਹੀ ਇਹਨੂੰ ਰੋਸਟ ਕਰੀ ਜਾਂਦਾ। ਵੇਖੋ ਕਿਵੇਂ ਇਹਦੀ ਬੇਇੱਜ਼ਤੀ ਕਰੀ ਜਾਂਦਾ। ਇਹਨੇ ਵੇਖ ਲਾ, ਏਡੀ ਢੀਠ ਹੈ, ਫਿਰ ਵੀ ਇਹ ਕਲਿੱਪ ਚੱਕ ਕੇ ਲਾਈ ਵਿੱਚ ਵੀ ਹਾਂ ਕੀ ਹੈ ਬੇਇੱਜ਼ਤੀ ਕਿਹੜਾ ਇਹਨੂੰ ਮਹਿਸੂਸ ਹੁੰਦੀ ਹੈ। ਵੀ ਜੇ ਬੇਇੱਜ਼ਤੀ ਮਹਿਸੂਸ ਹੁੰਦੀ ਹੁੰਦੀ ਤਾਂ ਰੋਸਟਰਾਂ ਨੇ ਇੰਨੀਆਂ ਵੀਡੀਓ ਚੱਕ ਚੱਕ ਕੇ ਤੇ ਲਾਈਆਂ, ਰੋਸਟ ਕੀਤੀਆਂ ਹੋਈਆਂ, ਤੇ ਉੱਥੇ ਹੀ ਇਹ ਬੇਇੱਜ਼ਤੀ ਮਹਿਸੂਸ ਕਰ ਲੈਂਦੀ। ਹੁਣ ਤਾਂ ਇਹਦੇ ਘਰ ਵਾਲੇ ਦੀਆਂ ਗੱਲਾਂ ਤੋਂ ਵੀ ਸਾਬਿਤ ਹੋ ਗਿਆ ਵੀ ਇਹ ਸਿਰੇ ਦੀ ਖਾਣ ਸੂਰੀ ਆ। ਜਿੰਨਾ ਮਰਜ਼ੀ ਖਵਾਈ ਚੱਲੇ ਇਹਨੂੰ, ਇਹਦਾ ਨਹੀਂ ਢਿੱਡ ਭਰਦਾ। ਪਤਾ ਨਹੀਂ ਇਹਦਾ ਢਿੱਡ ਆ ਕਿ ਖੂਹ ਆ। ਇਹ ਜਿਹੜੇ ਮੋਟੂ ਪਤਲੂ ਕਾਰਟੂਨ ਵਿੱਚ ਮੋਟੂ ਨਹੀਂ ਹੁੰਦਾ ਵੀ ਜਿੰਨਾ ਮਰਜ਼ੀ ਖਵਾਈ ਜਾਓ ਉਹ ਨਹੀਂ ਰੱਜਦਾ, ਇਹਦਾ ਤਾਂ ਉਹ ਵਾਲਾ ਹਾਲ ਆ।
ਗਾਇਸ ਵੀਰੇ, ਅਸੀਂ ਆ ਗਏ ਘਰੇ ਤੇ ਸਾਨੂੰ ਹੋ ਗਈ ਬਹੁਤ ਜ਼ਿਆਦਾ ਥਕਾਵਟ ਗਾਇਸ ਵੀਰੇ ਹੁਣ।
ਕਰਕੇ ਸਾਰੇ ਰੈਸਟੋਰੈਂਟ ਤੇ ਢਾਬਿਆਂ ਨੂੰ ਖਾਲੀ ਤੇ ਹੁਣ ਕਹਿੰਦੀ ਥੱਕ ਗਈ। ਤੂੰ ਵੀ ਕਦੇ ਖਾ ਖਾ ਥੱਕੀ ਆ? ਜਿੱਦਣ ਤੂੰ ਖਾ ਖਾ ਥੱਕ ਗਈ ਨਾ ਤੇ ਜਿੱਦਣ ਤੂੰ ਕਹਿ ਤਾ ਵੀ ਤੂੰ ਰੱਜ ਗਈ, ਹੁਣ ਨਹੀਂ ਤੂੰ ਖਾ ਸਕਦੀ, ਉੱਦਣ ਸੂਰਜ ਹੀ ਕਿਸੇ ਹੋਰ ਪਾਸੇ ਚੜ੍ਹੂਗਾ। ਇਹ ਨਹੀਂ ਥੱਕਦੀ, ਨਾ ਹੀ ਇਹ ਖਾਣਾ ਖਾ ਖਾ ਥੱਕੇ ਤੇ ਨਾ ਹੀ ਇਹ ਲੋਕਾਂ ਤੋਂ ਪੈਸੇ ਮੰਗ ਮੰਗ ਥੱਕੇ। ਮੰਗ ਕੇ ਲੋਕਾਂ ਤੋਂ ਪੈਸੇ, ਫਿਰ ਅਗਲੇ ਨੂੰ ਬਲੌਕ ਕਰ ਦਿੰਦੀ ਆ। ਇਹ ਵਾਕਈ ਖਾਣ ਸੂਰੀ ਆ, ਦੋਵਾਂ ਪਾਸਿਓਂ ਖਾਂਦੀ ਹੈ, ਖਾਣਾ ਵੀ ਖਾਂਦੀ ਹੈ ਤੇ ਲੋਕਾਂ ਤੋਂ ਪੈਸੇ ਵੀ ਖਾਂਦੀ ਹੈ, ਲੋਕਾਂ ਨੂੰ ਠੱਗਦੀ ਹੈ ਇਹ। ਹਾਂਜੀ, ਇੱਥੇ ਹੀ ਖਤਮ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
अब तुम लोग गलती से अगर नए हो तो सब्सक्राइब करो, वो जो लाल वाला बटन है उस पर अपने जीजा जी फेंक के मारो या फूफा जी, मुझे नहीं पता, बस क्लिक हो जाना चाहिए।